ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣਸੀਂਹ ਕੇ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਤਰੀਕ ਹੈਗੀ ਹੈ ਜੀ 30 ਤਰੀਕ, ਤੀਜਾ ਮਹੀਨਾ 2025, ਦਿਨ ਐਤਵਾਰ ਦਾ। ਇਹ ਵੀਡੀਓ ਸਵੇਰ 7 ਵਜੇ ਚੱਲੂਗੀ ਕੱਲ੍ਹ ਨੂੰ 31 ਤਰੀਕ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਿੰਨੇ ਨਗ ਬਾਈ ਦੇ ਸੂਏ ਸਵਾਏ ਆਗੇ, ਤਿੰਨੇ ਕ੍ਰੋਸ ਅੰਗ ਆ ਗਏ, ਗਰਮੀਆਂ ਦੇ ਤੋਹਫੇ ਹੀ ਆ ਗਏ। ਜਾਂ ਨਾ ਤੇਰੇ ਪਸੰਦ ਆ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਚੋਣੀ ਤੁਸੀਂ ਆ ਗਏ ਆ, ਇਹ ਖੇਚਲ ਤੁਹਾਡੀ ਆ ਗਈ। ਮੇਰਾ ਕੰਮ ਤਾਂ ਪਸ਼ੂ ਦਿਖਾਉਣ ਦਾ ਵਾ, ਸੌਦਾ ਤੁਸੀਂ ਰਲਾਉਣਾ ਬਾਈ ਦੇ ਨਾਲ। ਬਾਕੀ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਪ੍ਰੋਪਰ ਤਿੰਨਾਂ ਵਹਿੜਾਂ ਬਾਰੇ। ਵੀਡੀਓ ਦੇ ਐਂਡ ਤੱਕ ਦੇਖਿਓ ਜੀ। ਹਾਂਜੀ, ਆਜੋ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਸੁਖਦੀਪ ਸਿੰਘ ਜੀ, ਪਿੰਡ ਰਣਸੀਂਹ ਕਲਾਂ ਜੀ।
ਠੀਕ ਆ ਬਾਈ। ਠੀਕ ਆ ਬਾਈ। ਇਹ ਕਿੱਧਰੋਂ ਸ਼ੁਰੂ ਕਰਨਾ ਬਾਈ? ਇੱਧਰੋਂ ਹੀ?
ਇੱਧਰੋਂ ਕਰ ਲਓ ਜੀ।
ਇੱਧਰ ਸ਼ੁਰੂ ਕਰ ਲਾ ਬਾਈ। ਇੱਕ ਨੰਬਰ ਦੱਸ ਦੇ ਬਾਈ ਇਹਦੇ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ 25 ਕੁ ਦਿਨ ਹੋ ਗਏ ਜੀ ਵੀਰੇ।
ਸੂਆ ਬਾਈ?
ਸੂਆ ਇਹਦਾ ਤੀਜਾ ਹੈ।
ਠੀਕ ਆ ਜੀ। ਦੁੱਧ ਬਾਈ ਜਿਹੜਾ ਕੰਡੇ ਵਾਲਾ ਥੱਲੇ ਇਹਦੇ?
ਕੰਡੇ ਵਾਲਾ 9 ਲੀਟਰ ਦੁੱਧ ਦਿੰਦੀ ਆ ਜੀ।
ਦੋ ਟਾਈਮ ਚੋ ਲਵੇ ਕੋਈ?
ਦੋ ਟਾਈਮ ਚੋ ਲੇ, ਤਿੰਨ ਚੋ ਲੇ, ਚਾਰ ਚੋ ਲੇ ਕੋਈ।
ਠੀਕ ਆ ਜੀ। ਮਗਰ ਬਾਈ ਇਹਦੇ?
ਮਗਰ ਇਹਦੇ ਵੱਛਾ ਜੀ।
ਕਿਹੜਾ ਉਹ ਖੜਾ?
ਉਹ ਇੱਧਰ ਖੜਾ ਜੀ।
ਠੀਕ ਆ ਜੀ, ਉਹ ਬੈਠਾ ਜਿਹੜਾ।
ਉਹ ਸਿਰੇ ਤੇ ਬੈਠਾ ਜੀ।
ਠੀਕ ਆ, ਪਹਿਲਾਂ ਵੱਛੇ ਵਿਖਾ ਦਈਏ ਤੁਹਾਨੂੰ ਦੋਸਤੋ। ਲਓ ਜੀ ਦੋਸਤੋ, ਆਹ ਵੱਛਾ ਉਹਦੇ ਮਗਰ, 20 ਤੋਂ 25 ਦੇ ਸੂਈ ਨੂੰ ਸਮਾਂ ਹੋ ਗਿਆ। ਡਿਟੇਲ ਬਾਕੀ ਸਾਰੀ ਬਾਈ ਤੋਂ ਲੈ ਲੈਨੇ ਆਗੇ। ਲਓ ਦੋਸਤੋ, ਕ੍ਰੋਸ ਅੰਗ ਆ, 9 ਤੀਜਾ ਸੂਆ ਸੂਈ ਆ। ਤੋਰ ਦੀ ਬਾਈ। ਬਈ ਠੰਡੀ ਸੀ ਚਵਾਈ ਚ?
ਹਾਂਜੀ।
ਥਣਾਂ ਥੁਣਾਂ ਦੇ ਓਕੇ ਆ?
ਤੇ ਜਵਾਕ ਚੋ ਲੈਣ ਬਈ।
ਠੀਕ ਆ। ਲਓ ਦੋਸਤੋ, ਗਰਮੀਆਂ ਵਾਲਾ ਤੋਂ ਬਾਈ ਇਹਨੇ ਗਰਮੀ ਭੂਰਾ ਨਹੀਂ ਬਣਾਉਣੀ। ਜਿਹੜਾ ਦੁੱਧ ਦਾ ਕੰਡੇ ਵਾਲਾ ਉਹ 9 ਕਿਲੋ ਆ। ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, 2:27 ਮਿੰਟ ਹੋਏ ਆ। ਸ਼ਾਮ ਦੀ ਚੁਆਈ ਚ 5-6 ਘੰਟੇ ਪਏ ਆ ਹਜੇ। ਕੱਦ ਕਾਠ ਚੰਗਾ, ਭਾਰ ਠੀਕ ਆ, ਦਰਮਿਆਨੇ ਕੱਦ ਕਰਕੇ, ਬਾਹਲਾ ਵੱਡਾ ਨਹੀਂ ਤੇ ਨਾ ਬਾਹਲਾ ਛੋਟਾ ਵਾ, ਵਜਨ ਬਹੁਤ ਆ ਗਈ। ਮੇਨ ਗੱਲ ਵੀ ਕਰੋ, ਦੁੱਧ ਹੋਊਗਾ ਚੱਟਾ ਮੱਝਾਂ ਵਰਗਾ। ਮੋੜ ਲਿਆ ਬਾਈ। ਸੋਹਣਾ ਥਣ ਹਵਾਨਾ ਵਾ, ਹੱਥੀਂ ਚੁਆਈ ਵਰਗਾ ਮੋਟਾ ਥਣ ਆ, ਮੱਝਾਂ ਵਰਗਾ ਥਣ ਲੱਗਿਆ ਹੋਇਆ ਵਾ, ਤੁਸੀਂ ਵੇਖ ਸਕਦੇ ਹੋ। ਫੈਨ ਫੁੱਟ ਦੀ ਚੰਗੀ ਆਊਗੀ। ਗਰਮੀ ਗਰਮੀ ਦੁੱਧ ਤੁਸੀਂ ਨਜ਼ਾਰੇ ਲੈ ਲਓਗੇ, ਦੁੱਧ ਵੱਧ ਵੀ ਜਾਊਗੀ ਜੇ ਚੰਗੀ ਸੇਵਾ ਸੰਭਾਲ ਕਰ ਲਓਗੇ। ਤੇ ਜੇ ਜਾ ਕੇ ਤੂੜੀ ਤੇ ਬੰਨ੍ਹ ਦੁੱਧ ਨੇ ਫਿਰ 9 ਕਿਲੋ ਵੀ ਨਹੀਂ ਦੇਣਾ ਇਹਨੇ, ਉਹ ਤੁਹਾਡੀ ਸੇਵਾ ਸੰਭਾਲ ਤੇ ਆ। ਮਗਰ ਇਹਦੇ ਵੱਛਾ ਵਾ, 20 ਤੋਂ 25 ਦਾ ਸੂਆ ਇਹਦਾ। ਘਰੇਲੂ ਪਰਿਵਾਰ ਆ, ਮੇਨ ਗੱਲ ਜਿਹੜੀ ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀਆਂ ਘਰ ਦੀਆਂ ਆਪਦੀਆਂ। ਮੁੱਲ ਬਾਈ ਜੀ ਇਹਦਾ?
ਮੁੱਲ ਇਹਦਾ 40,000 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ। ਲਓ ਦੋਸਤੋ, 40,000 ਰੁਪਈਆ ਇਹਦਾ ਮੁੱਲ ਆ, ਵਿੱਚੋਂ ਬਾਈਆਂ ਦਾ ਕੋਈ ਮਾਣ ਤਾਣ ਆਪਾਂ ਕਰ ਦਿਆਂਗੇ ਜੀ। 2 ਨੰਬਰ ਤੇ ਆ ਜਾਈਏ ਬਾਈ।
ਇਹ ਦੂਜਾ ਸੂਆ ਜੀ।
ਠੀਕ ਆ ਜੀ।
14 ਲੀਟਰ ਦੁੱਧ ਕਰਦੀ ਹੈ ਜੀ।
ਠੀਕ ਹੈ ਜੀ। ਮਗਰ ਜੀ?
ਮਗਰ ਇਹਦੇ ਵੱਛਾ ਸੀ, ਉਹ ਮਰ ਗਿਆ ਜੀ।
ਠੀਕ ਹੈ ਜੀ। ਸੂਈ ਨੂੰ ਸਮਾਂ ਬਾਈ ਕੋਈ ਇਹਨੂੰ?
ਇਹਨੂੰ ਹੋ ਗਏ 15 ਤੋਂ 17 18 ਦਿਨ ਹੋ ਗਏ ਜੀ ਤਕਰੀਬਨ।
ਠੀਕ ਆ ਬਾਈ, ਤੋਰ ਲਈ ਮਾੜੀ ਜੀ। ਲਓ ਜੀ ਦੋਸਤੋ, ਇਹ ਵੀ ਕ੍ਰੋਸ ਅੰਗ ਆਗਾ, ਘਰੇਲੂ ਪਰਿਵਾਰ ਆ, ਕੋਈ ਝੂਠ ਨਹੀਂ ਬਾਈ ਜਾਂਦਾ ਵੀ 16 17 ਦਿਨ ਸੂਈ ਨੂੰ ਸਮਾਂ ਹੋ ਗਿਆ ਵਾ। ਤੇ ਜੇ ਉਹ ਜਿਹਾ ਬੰਦਾ ਹੁੰਦਾ ਕੋਈ, ਕਈ ਵਾਰ ਅਗਲਾ ਬੱਚਾ ਬਿਠਾ ਸੱਜਰ ਸੂਈ ਮਗਰ, ਪਰ ਬਾਈ ਕਹਿੰਦਾ ਬਈ ਜਿਹੜਾ ਦੁੱਧ ਆ 14 ਕਿਲੋ ਆਗਾ।
ਕੰਡੇ ਵਾਲਾ ਵਾ, ਕੱਦ ਕਾਠ ਇਹਦਾ ਵੀ ਦਰਮਿਆਨਾ ਵਾ। ਕੋਈ ਵੀਰ ਕੋ ਭਰਾ ਕੋਲੇ ਹੈਗਾ, ਆਏ ਨਾ ਕਿ ਛੋਟੀ ਜੀ ਆ, ਠੀਕ ਆ ਕੱਦ ਕਾਠ ਇਹਦਾ, ਬਾਹਲਾ ਛੋਟਾ ਵੀ ਨਹੀਂ ਨਾ ਬਾਹਲਾ ਵੱਡਾ ਵਾ। ਇਹ ਗੱਲ ਪਹਿਲਾਂ ਮੈਂ ਤਾਂ ਐਡ ਕਰ ਦਿੰਦਾ ਵਾ, ਕਈ ਵੀਰ ਮੁੜ ਕਹਿੰਦੇ ਬਾਈ ਇਹ ਕੱਦ ਦਾ ਸੀ ਛੋਟਾ ਸੀ ਜਾਂ ਵੱਡਾ ਵਾ ਸੀ, ਉਹ ਥੋੜੀ ਕੋਲੇ ਆ ਕੇ ਦੇਖਣੀ ਹੈਗੀ। ਜਿਹੜਾ ਮੈਨੂੰ ਦੱਸਿਆ ਤੁਹਾਨੂੰ ਮੈਂ ਅੰਦਾਜ਼ਾ ਮੇਰਾ ਉਸ ਹਿਸਾਬ ਨਾਲ ਸਹੀ ਰਹੂਗਾ ਇਹਦਾ। ਦਰਮਿਆਨੇ ਕੱਦ ਕਾਠ 'ਚ ਆ, ਸੋਹਣਾ ਹਵਾਨਾ ਵਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਦੁੱਧ ਇਹਦਾ 14 ਕਿਲੋ ਆ, ਬੱਚਾ ਦਾ ਐਕਸਪਾਇਰ ਹੈਗਾ। 14 ਦੁੱਧ ਕੰਡੇ ਵਾਲਾ, ਦੋ ਟਾਈਮ ਚਾਰ ਟਾਈਮ ਭਲਾ ਬਾਈ ਦੇ ਕਦੇ ਛੇ ਟਾਈਮ ਚੋਣ ਦੀ ਤਸੱਲੀ ਜ਼ਿੰਮੇਵਾਰੀ ਤੁਹਾਡੀ ਹੈਗੀ, ਤੁਸੀਂ ਤਸੱਲੀ ਆਪਦੀ ਆਪ ਆ ਕੇ ਕਰਨੀ ਆ। ਸੋਹਣਾ ਥਣਾਂ ਦਾ ਸਾਈਜ਼ ਇਹਦਾ। ਮੇਨ ਗੱਲ ਵੀ ਕਿ ਵੀ ਕ੍ਰੋਸ ਅੰਗ ਹੈਗਾ, ਦੁੱਧ ਚਿੱਟਾ ਮੱਝਾਂ ਵਰਗਾ ਹੋਊਗਾ ਤੇ ਗਰਮੀ ਗਰਮ ਵਾਲੇ ਨੇ ਭੋਰਾ ਨਹੀਂ ਮਨਾਉਣੀ ਗੀ। ਮੁੱਲ ਬਾਈ ਇਹਦਾ ਜੀ?
ਮੁੱਲ ਇਹਦਾ ਜੀ 50,000 ਚੋਂ ਕਰਾਂਗੇ ਜੀ ਮਾਨ।
ਠੀਕ ਆ। ਲਓ ਦੋਸਤੋ, 50,000 ਚ ਬਾਈ ਇਹਦਾ ਮਾਣ ਤਾਣ ਕਰ ਦੂੰਗਾ, ਕਿਉਂਕਿ ਘਰੇਲੂ ਪਰਿਵਾਰ ਆ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰੋਗੇ, ਕੋਈ ਮਾਣ ਤਾਣ ਚੋਂ ਜ਼ਰੂਰ ਹੋਊਗਾ। ਜਿਹਦੇ ਪਸੰਦ ਆਊਗਾ ਤੁਸੀਂ ਗੱਲਬਾਤ ਕਰਨੀ ਆ, ਰੇਟ ਫੋਨ ਲਾ ਕੇ ਹੀ ਹੋਣਾ ਵਾ। ਤਿੰਨ ਨੰਬਰ ਤੇ ਬਾਈ।
ਇਹ ਤੀਜਾ ਸੂਆ ਜੀ।
ਠੀਕ ਆ ਬਾਈ, ਸੂਈ ਨੂੰ ਸਮਾਂ?
ਸੂਈ ਨੂੰ ਇਹਦੇ 20 ਕੁ ਦਿਨ ਹੋ ਗਏ।
ਮਗਰ ਬਾਈ ਇਹਦੇ?
ਇਹਦੇ ਮਗਰ ਵੱਛੀ ਹੈ ਜੀ।
ਠੀਕ ਹੈ ਜੀ। ਕਿ ਹੋਰ ਜੀ, ਠੀਕ ਆ ਬਾਈ, ਲੈ ਚੱਲੀ।
ਉਹ ਖੜੀ ਆ ਉਹਦੇ।
ਦੁੱਧ ਬਾਈ ਕਿੰਨਾ ਥੱਲੇ ਇਹਦੇ?
ਦੁੱਧ ਇਹਦੇ 12 ਕੁ ਲੀਟਰ ਹੈ ਜੀ।
ਠੀਕ ਆ ਜੀ। ਲੋ ਦੋਸਤੋ, ਦੁੱਧ 12 ਕਿਲੋ ਆ। ਇਹ ਕੱਦ ਕਾਠ ਚੰਗਾ ਇਹਦਾ, ਤੁਸੀਂ ਵੇਖ ਸਕਦੇ ਹੋ ਜੀ। ਮਗਰ ਇਹਦੇ ਬਹੁਤ ਪਿਆਰੀ ਵੱਛੀ ਹੈਗੀ ਆ, ਤੇ ਵੇਖ ਸਕਦੇ ਜਰਸੀ ਵੱਛੀ ਆ ਮਗਰ ਇਹਦੇ। ਜੇ ਵੱਛੀ ਦੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਆਪਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਮੋੜ ਲਿਆ ਬਾਈ ਬਸ। ਚਾਰ ਹੀ ਥਣ ਇਹਦੇ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਦੁੱਧ 12 ਲੀਟਰ ਹੈ ਕੰਡੇ ਵਾਲਾ, ਤੁਸੀਂ ਦੋ ਟਾਈਮ ਚਾਰ ਟਾਈਮ ਭਲਾ ਤੁਸੀਂ ਛੇ ਟਾਈਮ ਚੋ ਲਿਓ ਜੀ। ਤੀਜਾ ਸੂਆ ਸੂਈ ਆ ਰੀਝ ਨਾਲ, ਕੋਈ ਬਾਈ ਨੇ ਝੂਠ ਨਹੀਂ ਮਾਰਿਆ, ਕਹਿੰਦੇ ਹਰੇਕ ਦੂਜਾ ਸੂਆ ਕਹਿ ਦਿੰਦਾ ਵਾ, ਤੀਜਾ ਸੂਆ ਤੀਜਾ ਹੀ ਕਿਹਾ ਬਾਈ ਨੇ। ਵਹਿੜਾਂ ਬਾਈ ਤਿੰਨੇ ਚੰਗੀਆਂ, ਤਿੰਨੇ ਕ੍ਰੋਸ ਅੰਗ ਆ ਇਹ ਵੀ। ਗਰਮੀ ਨੇ ਕਰਮਾਂ ਨੇ ਬਣਾਉਣੀ, ਤੇ ਉਹਦੇ ਚਿੱਟਾ ਹੋਊਗਾ ਮੱਝਾਂ ਵਰਗਾ।
ਹਾਂਜੀ।
ਹਾਂ, ਮੁੱਲ ਬਾਈ ਇਹਦਾ?
ਇਹਦਾ 47,000 ਜੀ।
ਜਦੋਂ 47,000 ਰੁਪਈਆ ਇਹਦਾ ਮੁੱਲ ਆ, ਵਿੱਚੋਂ ਕੀ ਮਾਣ ਤਾਣ ਜ਼ਰੂਰ ਹੋ ਜਾਊਗਾ ਜਿਹਦੀ ਬਾਈ ਨਾਲ ਗੱਲਬਾਤ ਕਰੋਗੇ।
ਹਾਂਜੀ।
ਇਮਾਨਦਾਰ ਜਿਹਾ ਵੀਰ ਆ ਤੇ ਨਹੀਂ ਤੁਹਾਨੂੰ ਪਤਾ ਹੀ ਆ ਬਾਈ, ਪਰ ਨਹਾਤ ਨੂਕ ਚਮਕਾ ਕੇ ਹੁੰਦੇ ਕਹਿੰਦੇ ਘਰੇਲੂ ਪਰਿਵਾਰ ਆ ਗਈ। ਅੱਜ ਵੀ ਤਿੰਨ ਨਗ ਸੀਗੇ, ਤਿੰਨੇ ਗਰਮੀ ਰਹਿ ਤੇ ਕ੍ਰੋਸ ਅੰਗ ਇੱਕ ਨੰਬਰ ਤੇ। ਤਾਜੀ ਸੂਈ ਆ, 20-25 ਸੂਆ, ਮਗਰ ਇਹਦੇ ਵੱਛਾ ਵਾ। ਦੁੱਧ 9 ਕਿਲੋ, ਮੁੱਲ ਇਹਦਾ 40,000 ਰੁਪਈਆ। ਦੋ ਨੰਬਰ ਵੈੜ 16-17 ਦਿਨ ਸੂਈ ਵੀ ਆ, ਦੁੱਧ ਥੱਲੇ ਕੰਡੇ ਵਾਲਾ 14 ਕਿਲੋ ਆ, ਬੱਚਾ ਐਕਸਪਾਇਰ ਹੋ ਗਿਆ ਇਹਦਾ। ਇਹਦਾ ਮੁੱਲ ਸੀਗਾ 50,000 ਰੁਪਈਆ। ਤਿੰਨ ਨੰਬਰ ਤੀਜਾ ਸੂਆ ਸੂਈ ਵੀ ਆ, ਚਾਰ ਹੀ ਥਣ ਆਗੇ, ਇਹਦੇ ਮਗਰ ਵੱਛੀ ਆ ਬਹੁਤ ਪਿਆਰੀ। ਮੁੱਲ ਜਿਹਦਾ 47,000, 12 ਕਿਲੋ ਕੰਡੇ ਵਾਲਾ ਵਾ। ਜੇ ਤੀਜਾ ਸੂਆ ਤਾਂ ਬਾਈ ਤੀਜਾ ਹੀ ਕਹਿੰਦੇ, ਹਰੇਕ ਦੂਜਾ ਸੂਆ ਹੀ ਚੱਲਦਾ ਵਾ ਤੇ ਮੱਝ ਦਾ ਤੀਜਾ। ਬਾਕੀ ਜਿਹੜਾ ਨਗ ਤੁਹਾਡੇ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।